ਸਾਡੇ ਨਾਲ ਕਾਂਗਰਸ ਪਾਰਟੀ ਦੇ ਅ, ਵਰਕਰ ਆ, ਉਹ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਅ, ਅ, ਕੀ ਕਹਿਣਾ ਜੀ, ਵੋਟਾਂ ਪੈ ਰਹੀਆਂ ਅੱਜ, ਕਿਵੇਂ ਰੁਝਾਨ ਲੱਗਦਾ, ਕੀ ਗੱਲਬਾਤ? ਅੱਜ ਤੁਸੀਂ ਸਪੈਸ਼ਲ ਸਾਨੂੰ ਫੋਨ ਕਰਕੇ ਬੁਲਾਇਆ, ਅ, ਕੀ ਤੁਹਾਡੇ ਦਿਲ 'ਚ ਕੀ ਗਿਲਾ ਸ਼ਿਕਵਾ ਹੈ, ਕੀ ਗੱਲਬਾਤ ਹੈ, ਕੀ ਕਹਿਣਾ ਚਾਹੁੰਦੇ?
ਨਹੀਂ, ਗਿਲਾ ਸ਼ਿਕਵਾ ਤਾਂ ਕੁਛ ਨਹੀਂ ਸਾਡੀ ਤੇ, ਪਰ ਤੁਹਾਨੂੰ ਕੁ- ਸੱਦਿਆ ਇਸ ਕਰਕੇ ਵੀ ਕੁਛ ਤੁਹਾਨੂੰ ਦਿਖਾਉਣਾ ਹੈ।
ਹਾਂਜੀ।
ਮੰਨ ਲਓ ਤੁਹਾਨੂੰ ਲੱਗਦਾ ਵੀ ਮੀਂਹ ਪਿਆ ਵਾ ਇੱਥੇ?
ਨਹੀਂ ਜੀ।
ਆਹ ਦਿਖਾਓ ਨਾ, ਇੱਧਰ ਕਰੋ ਕੈਮਰਾ ਬਾਈ ਜੀ, ਆਹ ਦੇਖੋ, ਇਹ ਪਾਣੀ ਨਾ ਆਪਣਾ ਸੀਵਰੇਜ ਦਾ ਹੈ।
ਹਾਂਜੀ।
ਚੰਗੀ ਤਰ੍ਹਾਂ ਬਣਾ ਲਈ, ਵਾਟਰ ਬਾਕਸ ਦੇ ਪਾਣੀ ਦੇ ਵਿੱਚ ਟੂਟਿਆਂ ਵਾਲੇ ਚ ਮਿਕਸ ਹੋ ਰਿਹਾ।
ਇਹ ਪਾਣੀ ਜੀ?
ਹਾਂਜੀ ਹਾਂਜੀ।
ਇਹ ਸੀਵਰੇਜ ਦਾ ਪਾਣੀ।
ਹਾਂਜੀ। ਪਹਿਲਾਂ ਇੱਧਰੋਂ ਮੰਨ ਲਓ ਸ਼ਮਸ਼ਾਨ ਘਾਟ ਹੈ।
ਹਾਂਜੀ।
ਇੱਧਰ ਦਿਖਾਈ ਵੀਰੇ, ਸ਼ਮਸ਼ਾਨ ਘਾਟ ਹੈਗੀ। ਇੱਧਰ ਮਾਤਾ ਦਾ ਮੰਦਿਰ ਆ ਗਿਆ, ਦਿਖਾਈ ਸਾਈਡ।
ਉਧਰ ਹਸਪਤਾਲ।
ਇੱਧਰ ਇੱਧਰ ਕਰੀ ਕੈਮਰਾ, ਆਹ ਗੁਰਦੁਆਰਾ ਸਾਹਿਬ ਆ ਗਏ ਨੇ।
Bus stand.
ਠੀਕ ਹੈ ਜੀ। ਤੇ ਆਹ ਹੈਗਾ ਝੀਲ ਚੌਂਕ ਵੱਜਦਾ ਜੀ, ਗਾਜੀਆਣਾ ਦਾ ਝੀਲ ਚੌਂਕ ਆ ਇਹ। ਇੰਨਾ ਕਿ ਸਾਡੇ ਪਿੰਡ ਦਾ ਵਿਕਾਸ ਕੀਤਾ ਇਹ ਲੋਕਾਂ ਨੇ।
ਹਾਂਜੀ।
ਠੀਕ ਹੈ ਨਾ? ਕ- ਉਹ ਦੇਖ ਲਓ ਜੀ, ਫਿਰ ਉਹ ਅੱਗੇ ਸਕੂਲ ਆ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂ, ਇੱਥੇ ਬੱਚੇ ਵੀ ਛੋਟੇ ਛੋਟੇ ਜਾਂਦੇ ਆ
ਬੱਸ ਸਟੈਂਡ।
ਹਾਂਜੀ।
ਪੜਨ ਦੇ ਲਈ।
ਹਾਂਜੀ।
ਬੱਸਾਂ ਆਉਂਦੀਆਂ ਆ, ਆਪਣਾ ਬੱਸ ਸਟੈਂਡ ਹੈ ਜੀ।
ਹਾਂਜੀ।
ਠੀਕ ਹੈ ਜੀ। ਆਹ ਇੱਥੇ ਦੇਖ ਲਓ ਕੀ ਹਾਲਾਤ ਆ ਗਾਜੀਆਣੇ ਦੇ, ਕਿੰਨਾ ਕੁ ਵਿਕਾਸ ਹੋਇਆ ਵਾ। ਕਈ ਹੁਣ ਲੋਕ ਕਹੀ ਜਾਂਦੇ ਆ, ਸਰਪੰਚ ਸਾਹਿਬ ਵੀ ਕਹਿੰਦਾ ਵਿਕਾਸ ਕੀਤਾ ਸੀ, ਸ- ਬਸਤੀ ਦਾ ਵਿਕਾਸ, ਪਿੰਡ ਦਾ ਵਿਕਾਸ, ਕਿੱਥੇ ਵਿਕਾਸ ਹੈ?
ਹੈ ਜੀ।
ਤੁਹਾਨੂੰ ਲੱਗਦਾ?
ਹਾਂ, ਜਿਵੇਂ ਤੁਸੀਂ ਕਹਿ ਕਹਿ ਰਹੇ ਆ ਵੀ ਇਹ ਪਾਣੀ ਇਹਨਾਂ ਦਾ ਪਾਣੀ ਟੇਲਾਂ ਤੱਕ ਪਹੁੰਚਾਉਣਾ ਸੀ, ਪਿੰਡ 'ਚ ਪਹੁੰਚਿਆ ਤਾਂ?
ਨਹੀਂ, ਪਤਾ ਨਹੀਂ, ਖਾਣੀ ਸਮਾਨ ਚੋਂ ਡਿੱਗਾ ਤਾਂ ਪਤਾ ਨਹੀਂ ਕਿੱਥੋਂ ਆ ਰਿਹਾ ਜੀ, ਮੀਂਹ ਵੀ ਨਹੀਂ ਪੈਂਦਾ।
ਅੱਛਾ ਜੀ।
ਉਹ ਤਾਂ ਵਧੀਆ ਠੰਡੀ ਹਵਾ ਵੀ ਆ ਰਹੀ ਆ। ਇੱਧਰ ਛੱਪੜ ਆ ਜੀ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਆਹ ਗੰਦਗੀ ਚਾਰ ਸਵੇਰੇ ਪੈਲੀ ਪਈ ਆ, ਸਮਝ ਨਹੀਂ ਆਉਂਦੀ ਸਾਨੂੰ ਤਾਂ ਵੀ ਇੱਥੇ ਕੀ।
ਸਾਡੇ ਪਿੰਡ ਦਾ ਜਿਹੜਾ ਵਿਕਾਸ ਹੋਇਆ ਨਾ, ਕਾਂਗਰਸ ਪਾਰਟੀ ਵੇਲੇ ਹੋਇਆ ਹੈ।
ਅੱਛਾ ਜੀ।
ਸਰਪੰਚ ਸਾਹਿਬ ਨੂੰ ਵੀ ਪਤਾ ਹੀ ਹੈ।
ਹਾਂਜੀ।
ਜਿੰਨੀਆਂ ਸਾਡੇ ਪਿੰਡ ਦੇ ਵਿੱਚ ਗ੍ਰਾਂਟਾਂ ਆਈਆਂ, ਸਾਰੀਆਂ ਕਾਂਗਰਸ ਪਾਰਟੀ ਵੇਲੇ ਆਈਆਂ।
ਹਾਂਜੀ। ਹਾਂਜੀ।
ਜਿੰਨਾ ਤਕਰੀਬਨ ਕਾ- ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ, ਕੰਮ ਹੋਇਆ ਨਾ, ਸਾਰਾ ਕਾਂਗਰਸ ਪਾਰਟੀ ਵੇਲੇ ਹੋਇਆ।
ਹਾਂਜੀ।
ਹੁਣ ਜਦੋਂ ਦੀ ਆਮ ਆਦਮੀ ਪਾਰਟੀ ਹੋਈ ਆ ਸਾਡੇ ਪਾ- ਬਣੀ ਆ ਪਾ ਇਹ, ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਕਿਤੇ ਇੱਟ ਇੱਟ ਵੀ ਨਹੀਂ ਲੱਗੀ ਹੋਣੀ।
ਅ,
ਤਿੰਨ ਮਹੀਨੇ ਹੋ ਗਏ ਸੜਕ ਬਣ ਰਹੀ ਨੂੰ।
ਅ, ਮਨਜੀਤ ਸਿੰਘ ਐਮਐਲਏ ਆਪਣੇ ਸੱਤ ਸਾਲ ਹੋ ਗਏ ਹਲਕਾ ਨਿਹਾਲ ਸਿੰਘ ਵਾਲੇ ਤੋਂ ਐਮਐਲਏ ਆ, ਵਿਧਾਇਕ ਆ, ਜ਼ਿੰਮੇਵਾਰ ਬੰਦੇ ਆ, ਤੇ ਉਹਨਾਂ ਨੇ ਪਿੰਡ 'ਚ ਕੀਤਾ?
ਮਤਲਬ ਹੀ ਨਹੀਂ, ਇੱਕ ਪਰਸੈਂਟ ਦਾ ਕੰਮ ਵੀ ਸਾਡੇ ਪਿੰਡ ਦੇ ਵਿੱਚ ਨਹੀਂ ਕੋਈ ਗਿਣਾ ਸਕਦਾ, ਕਿਉਂਕਿ ਸੱਤ ਸਾਲ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਵੀ ਜਿਹੜਾ ਆਮ ਆਦਮੀ ਪਾਰਟੀ ਨੇ ਕਰਾਇਆ ਹੋਵੇ।
ਉਦੋਂ ਹਾਂਜੀ।
ਮੇਨ ਰਸਤਾ ਪਿੰਡ ਦੀ ਐਂਟਰੀ ਹੈ, ਹਸਪਤਾਲ, ਗੁਰਦੁਆਰਾ ਸਾਹਿਬ, ਮਾਤਾ ਦਾ ਮੰਦਿਰ ਤੇ ਪਸ਼ੂਆਂ ਦਾ ਹਸਪਤਾਲ ਆ ਗਿਆ, ਇੱਧਰ ਇੱਧਰ ਸ਼ਮਸ਼ਾਨ ਘਾਟ ਆ ਗਈ, ਅੱਗੇ ਪੰਚਾਇਤ ਘਰ ਆ ਗਿਆ।
ਹਾਂਜੀ।
ਸਾਰਾ ਮੇਨ ਐਂਟਰੀ ਹੈ ਤੇ ਜਿੱਥੇ ਸਾਡੇ ਪਿੰਡ ਦੇ ਵਿੱਚ ਇਸ ਵਕਤ ਆਹ ਛੱਪੜ ਬਣਿਆ ਹੋਇਆ ਸੜਕ ਦੇ ਉੱਤੇ।
ਹਾਂਜੀ।
ਇੱਥੋਂ ਦੇ ਬੱਚੇ ਸਾਰੇ, ਬਸਤੀ ਵਾਲੇ ਬੱਚੇ ਸਕੂਲ ਆਉਂਦੇ ਆ, ਇੱਥੋਂ ਦੀ ਲੰਘ ਕੇ ਜਾਂਦੇ ਆ ਤੇ ਬਹੁਤ ਬੁਰਾ ਹਾਲ ਹੈ, ਤੁਹਾਨੂੰ ਆਪ ਨੂੰ ਦਿਸੀ ਜਾ ਰਿਹਾ।
ਹਾਂ ਦੋਸਤੋ, ਅ, ਜਿਵੇਂ ਕਾਂਗਰਸ ਪਾਰਟੀ ਵਰਕਰਾਂ ਨੇ ਵਿੱਚ।